ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੁਸੀਂ ਸਾਰੀ ਸੰਗਤ ਜਿਹੜੇ ਆਪਣੇ ਕੰਮਕਾਰ ਛੱਡ ਕੇ ਅੱਜ ਇੱਥੇ ਇਹੋ ਜਿਹੇ ਸਥਾਨ ਤੇ ਪਹੁੰਚੇ ਹੋ ਜਿੱਥੇ ਦਸਵੇਂ ਪਾਤਸ਼ਾਹ ਨੇ ਆਪਣਾ ਜ਼ਫਰਨਾਮਾ ਔਰੰਗਜ਼ੇਬ ਨੂੰ ਭੇਜਿਆ। ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜ਼ਿਕਰ ਅਸਰ ਹਰੇਕ ਮੀਟਿੰਗ ਦੇ ਵਿੱਚ ਕਰਦੇ ਹਾਂ, ਪਰ ਸ਼ਾਇਦ ਤੁਹਾਨੂੰ ਪਤਾ ਨਹੀਂ ਹੈ ਕਿ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਜ਼ਫਰਨਾਮੇ 'ਚ ਕਿ ਮੈਂ ਅੱਜ ਇਕੱਲਾ ਨਹੀਂ ਹੈ, ਮੇਰੇ ਨਾਲ ਸਾਰੀ ਬਰਾੜ ਕੌਮ ਮੋਢਾ ਲਾ ਕੇ ਖੜੀ ਹੈ। ਆ ਸਿੰਘ ਸਾਹਿਬ ਜਸਬੀਰ ਸਿੰਘ ਰੋਡੇ ਇੱਥੇ ਆਏ ਹੈ, ਇਹ ਨੁਮਾਇੰਦੇ ਹੈ ਬਰਾੜਾਂ ਦੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਤੇ ਅਸੀਂ ਬਹੁਤ ਜ਼ਿਆਦਾ ਮਾਣ ਕਰਦੇ ਹਾਂ ਇਸ ਕੌਮ ਦਾ ਜਿਸ ਨੇ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਿੱਤਾ ਔਰ ਜਿਸ ਨੇ ਸੁੱਤੀ ਹੋਈ ਕੌਮ ਫੇਰ ਜਗਾ ਦਿੱਤੀ। ਇਹੋ ਜਿਹਾ ਹਮਲਾ ਹਿੰਦੂਤਵਾ ਇੰਦਰਾ ਗਾਂਧੀ ਨੇ ਕੀਤਾ ਜਿਹਦੇ ਵਿੱਚ ਆਪਣੀ ਸਹਿਮਤੀ ਉਸ ਵੇਲੇ ਦੇ ਬੀਜੇਪੀ ਲੀਡਰਾਂ ਨੇ ਐਲ ਕੇ ਅਡਵਾਨੀ ਤੇ ਵਾਜਪਾਈ ਨੇ ਵੀ ਦਿਖਾਈ। ਵਾਜਪਾਈ ਤਾਂ ਕਹਿੰਦਾ, ਇੰਦਰਾ ਜੀ ਤੁਸੀਂ ਸਾਡੇ ਦੁਰਗਾ ਮਾਤਾ। ਅਡਵਾਨੀ ਕਹਿੰਦਾ, ਇੰਦਰਾ ਜੀ ਇਹ ਕੰਮ ਛੇ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਸੋ ਸਾਧ ਸੰਗਤ ਜੀ, ਤੁਸੀਂ ਹੁਣ ਸਮਝ ਗਏ ਹੋਵੋਗੇ ਕਿ ਇਹ ਲੋਕਾਂ ਦਾ ਮਨ ਸਾਡੇ ਪ੍ਰਤੀ ਕੀ ਹੈ। ਇੱਕ ਇੱਕ ਬੱਚਾ ਹੁਣ ਦਿੱਲੀ ਦੇ ਵਿੱਚ ਬੰਬ ਫਟੇ ਹੈ, ਤੇ ਤੁਸੀਂ ਦੇਖਦੇ ਹੋ ਕਿ ਪੁਲਿਸ ਤੇ ਫੌਜ ਕਿਵੇਂ ਭੱਜੀ ਫਿਰਦੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਫੜ ਲਈਏ। ਪਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕਰਵਾਇਆ, ਉਸ ਵੇਲੇ ਇਹੀ ਫੌਜ ਤੇ ਇਹੀ ਪੁਲਿਸ ਜਿਹੜੇ ਕਾਤਲ ਸੀ ਸਿੱਖਾਂ ਦੇ, ਜਿਨ੍ਹਾਂ ਦੇ ਨਾਂ ਭਾਈ ਸਾਹਿਬ ਰੋਡੇ ਨੇ ਲਏ ਹੈ, ਇਹ ਪੁਲਿਸ ਉਹਨਾਂ ਨੂੰ ਦਿਖਾਉਂਦੀ ਸੀ ਜਾ ਕੇ ਕਿ ਆਹ ਦੇਖੋ, ਇੱਥੇ ਵੀ ਸਿੱਖਾਂ ਦੇ ਘਰ ਹੈਗੇ ਆ। ਫਿਰ ਤੁਹਾਨੂੰ ਪਤਾ ਹੈ ਕਿ ਫੌਜ ਦੇਸ਼ ਦੀ ਰੱਖਿਆ ਦੇ ਲਈ ਹੁੰਦੀ ਹੈ, ਪਰ ਫੌਜ ਉਸ ਦਿਨ ਤੇ ਦੋ ਦਿਨ ਬਾਅਦ ਆਪਣੀਆਂ ਬੈਰਕਾਂ ਚੋਂ ਨਹੀਂ ਨਿਕਲੀ ਜਦੋਂ ਸਿੱਖ ਕੌਮ ਦਾ ਕਤਲੇਆਮ ਹੋ ਰਿਹਾ ਸੀ। ਤੇ ਸਭ ਤੋਂ ਵੱਡਾ ਅਫਸਰ ਫੌਜ ਦਾ ਕੌਣ ਸੀ? ਕਮਾਂਡਰ ਇਨ ਚੀਫ ਸਾਡੇ ਗਿਆਨੀ ਜ਼ੈਲ ਸਿੰਘ। ਸੋ ਸਾਡੇ ਵਿੱਚੋਂ ਵੀ ਬਹੁਤ ਬਹੁਤ ਵੱਡੇ ਗੱਦਾਰ ਨਿਕਲੇ ਨੇ ਔਰ ਅੱਜ ਵੀ ਬੈਠੇ ਹੈ। ਦੋ ਚੀਜ਼ਾਂ ਜਾਂ ਅੱਜ ਤੀਜੀ ਗੱਲ ਦੀ ਵੀ ਮੈਂ ਕਰ ਦੂੰਗਾ। ਸਿੱਖਾਂ ਦੀ ਮੰਗ ਹੈ ਕਿ ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ। ਕੋਈ ਵੀ ਪਾਰਟੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਉਹਦਾ ਤੁਹਾਨੂੰ ਪਤਾ ਹੈ, ਕੋਈ ਨਹੀਂ ਕਹਿ ਰਹੀ ਕਿ ਪਾਰਲੀਮੈਂਟ ਸਿੱਖਾਂ ਦੀ ਐਸਜੀਪੀਸੀ ਨੂੰ ਸੁਰਜੀਤ ਕੀਤਾ ਜਾਵੇ। ਵੋਟ ਜਿਹੜੇ ਚੌਦਾਂ ਸਾਲ ਤੋਂ ਨਹੀਂ ਪਏ, ਉਹ ਪਵਾਏ ਜਾਣ। ਫਿਰ ਸਾਧ ਸੰਗਤ ਜੀ, ਦੂਜੀ ਆਫਤ ਸਿੱਖਾਂ ਨੂੰ ਕਾਹਦੀ ਪਈ ਹੈ? ਉਹ ਪਈ ਹੈ ਕਿ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਵਲ ਨੇ, ਜੈ ਸ਼ੰਕਰ ਨੇ, ਰਵੀ ਸਿਨਹਾ ਰੌ ਦਾ ਬੰਦਾ, ਸਾਬਕਾ ਸਮੰਤ ਗੋਇਲ, ਇਹਨਾਂ ਨੇ ਇੱਕ ਨਵੀਂ ਪਾਲਿਸੀ ਘੜੀ ਹੈ ਕਿ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਹੈ ਤੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਹੈ, ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਦੋ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਤਾ ਮੋਦੀ ਨੇ, ਰਿਪੁਦਮਨ ਸਿੰਘ ਮਲਕ ਨੂੰ ਕਰਤਾ। ਆ ਜ਼ਿਲ੍ਹਾ ਮੋਗਾ, ਇੱਥੋਂ ਦਾ ਸੁਖਦੂਲ ਸਿੰਘ ਕਤਲ ਕਰਤਾ। ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਨਾਂ ਦੀ ਮਾਤਾ ਇੱਥੇ ਬੈਠੀ ਹੈ, ਹੁਣੇ ਤੁਹਾਡੇ ਨਾਲ ਉਹ ਵਿਚਾਰ ਇੱਥੇ ਕਰਕੇ ਗਏ ਹੈ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ ਤੇ ਫਿਰ ਰੋਡੇ ਪਰਿਵਾਰ ਦੇ ਵਿੱਚੋਂ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਰਤਾ ਹੈ ਤੇ ਹੁਣੇ ਹੁਣ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕਰਤਾ ਹੈ। ਇਹ ਹੁਣ ਸਰਕਾਰ ਦੀ ਪਾਲਿਸੀ ਹੈ ਜਿਹਦੇ ਤਹਿਤ ਸਾਨੂੰ ਵਸਣਾ ਪੈਂਦਾ। ਇਹ ਸਾਡੀ ਜਾਨ ਦੇ ਦੁਸ਼ਮਣ ਬਣ ਬਣ ਚੁੱਕੇ ਹੈ ਔਰ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਨੂੰ ਖਹਿਣਾ ਪਊਗਾ। ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ, ਕੋਈ ਖੂਨ ਨਹੀਂ ਕਰਨਾ, ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੁਹਾਡੀ ਲੜਾਈ ਕਿਸੇ ਮੁਲਕ ਦੇ ਨਾਲ ਹੋਗੀ ਤੇ ਸਿੱਖ ਕੌਮ ਤੁਹਾਡੇ ਨਾਲ ਖੜੀ ਨਹੀਂ ਹੋਊਗੀ। ਇਤਿਹਾਸ ਸਾਨੂੰ ਦੱਸਦਾ ਕਿ ਜਦੋਂ ਈਰਾਨ ਤੋਂ ਨਾਦਰ ਸ਼ਾਹ ਆਇਆ ਸੀ, ਅਫਗਾਨਿਸਤਾਨ ਤੋਂ ਅਹਿਮਦ ਸ਼ਾਹ ਅਬਦਾਲੀ ਆਏ ਸੀ ਤੇ ਸਿੱਖਾਂ ਨੇ ਮੁਕਾਬਲੇ ਕੀਤੇ ਤੇ ਉਹਨਾਂ ਨੂੰ ਵਾਪਸ ਨਠਾਇਆ। ਉਹ ਸਾਡੀਆਂ ਹਿੰਦੂਆਂ ਦੀਆਂ ਬੀਬੀਆਂ ਕੈਦ ਕਰਕੇ ਲੈ ਕੇ ਗਏ ਕਿ ਉੱਥੇ ਮੁਸਲਮਾਨੀਆਂ ਬਣਾਵਾਂਗੇ। ਪਰ ਕੱਲ ਜਿਹੜੀ ਸ਼ਰਾਰਤ ਕੀਤੀ ਹੈ, ਉਹ ਇਹ ਹੈ ਕਿ ਚੰਡੀਗੜ੍ਹ ਨੂੰ ਦਿੱਲੀ ਦੇ ਤਹਿਤ ਕਰ ਦੇਣਾ, ਯੂਨੀਅਨ ਟੈਰੀਟਰੀ ਬਣਾ ਦੇਣੀ ਹੈ। ਜਿਵੇਂ ਜੰਮੂ ਕਸ਼ਮੀਰ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਉਹਦਾ ਸੂਬੇ ਦਾ ਅਹੁਦਾ ਖੋਹ ਕੇ ਯੂਨੀਅਨ ਟੈਰੀਟਰੀ ਬਣਾਤੀ, ਦਿੱਲੀ ਦੇ ਥੱਲੇ ਸਿੱਧਾ ਉਹਦਾ ਰਾਜ ਕਰ ਦਿੱਤਾ। ਜਦੋਂ ਬੱਬਰੀ ਮਸਜਿਦ ਦੇ ਉੱਤੇ ਹਮਲੇ ਕੀਤੇ, ਬੱਬਰੀ ਮਸਜਿਦ ਮੁਸਲਮਾਨਾਂ ਦੀ ਢਹਿ ਢੇਰੀ ਕਰਤੀ ਅਡਵਾਨੀ ਨੇ, ਵਾਜਪਾਈ ਬੀਜੇਪੀ ਨੇ, ਕਾਂਗਰਸ ਪਾਰਟੀ ਵਿੱਚ ਸੀ, ਕਿਉਂ ਕਰਕੇ ਉਸ ਵੇਲੇ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ ਕਾਂਗਰਸ ਦਾ, ਉਹ ਮੁਸਲਮਾਨਾਂ ਦੀ ਮਸਜਿਦ ਨੂੰ ਬਚਾ ਸਕਦਾ ਸੀ, ਪਰ ਉਸ ਨੇ ਵੀ ਬੀਜੇਪੀ ਆਰਐਸਐਸ ਨੂੰ ਹਰੀ ਝੰਡੀ ਦੇਤੀ ਕਿ ਫਨਾ ਕਰ ਦੇ ਇਸ ਨੂੰ। ਅਸੀਂ ਕਹਿੰਦੇ ਸੀ ਕਿ ਜੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਸਿੱਖ ਉੱਠ ਪਏ ਹੈ, ਇਹ ਮਰਨ ਨੂੰ ਤਿਆਰ ਹੋ ਗਏ ਹੈ। ਜਿਹੜਾ ਮੁਸਲਮਾਨ ਹੈ, ਉਹ ਵੀ ਸਾਨੂੰ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਬਹਾਦਰ ਕੌਮ ਹੈ, ਇਹ ਚੁੱਪ ਕਰਕੇ ਕਿਉਂ ਬੈਠੀ ਹੈ? ਪਰ ਜਿੱਦਣ ਦਾ ਕਸ਼ਮੀਰ ਦੇ ਸੂਬੇ ਨੂੰ ਢਾਹ ਕੇ ਦਿੱਲੀ ਦੇ ਮਤਹਿਤ ਬਣਾਤਾ ਦੋ ਹਜ਼ਾਰ ਉੱਨੀ ਚ, ਹੁਣ ਤੁਸੀਂ ਦੇਖੋ, ਪੜ੍ਹੇ ਲਿਖੇ ਮੁਸਲਮਾਨ, ਡਾਕਟਰ, ਇੰਜੀਨੀਅਰ, ਉਹਨਾਂ ਨੇ ਬੰਬ ਫੜ ਲਏ ਹੈ। ਦਿੱਲੀ ਦੇ ਵਿੱਚ ਇਹੋ ਜਿਹੀ ਬੰਬਬਾਰੀ ਕੀਤੀ ਹੈ ਕਿ ਦੁਨੀਆ ਹੈਰਾਨ ਹੋ ਗਈ ਕਿ ਇਹ ਮੁਸਲਮਾਨ ਤਾਂ ਖਤਮ ਹੋ ਗਏ ਸੀ, ਇਹ ਕਿਵੇਂ ਉੱਠ ਪਏ?
ਤੇ ਜੇ ਮੋਦੀ ਜੀ ਮੁਸਲਮਾਨ ਉੱਠ ਪਏ ਹੈ ਕਸ਼ਮੀਰ ਦੀ ਯੂਨੀਅਨ ਟੈਰੀਟਰੀ ਬਣਾਉਣ ਦੇ ਲਈ, ਤੇ ਜਿਹੜਾ ਤੁਸੀਂ ਕਾਨੂੰਨ ਬਣਾ ਰਹੇ ਹੋ ਕਿ ਚੰਡੀਗੜ੍ਹ ਵੀ ਯੂਨੀਅਨ ਟੈਰੀਟਰੀ ਬਣੂਗੀ, ਫਿਰ ਇਹ ਤੁਸੀਂ ਦੇਖ ਲਓ ਕੰਧ ਦੇ ਉੱਤੇ ਕੀ ਲਿਖਿਆ ਹੋਇਆ। ਮੈਂ ਜ਼ਿਆਦਾ ਨਹੀਂ ਬੋਲਦਾ। ਕਹਿੰਦੇ ਹੈ, समझने वाले समझ जाते हैं, जो ना समझे अनाड़ी है। ਸੋ ਸਾਧ ਸੰਗਤ ਜੀ, ਸਾਡੀ ਪਾਰਟੀ ਇੱਕ ਯਾਦ ਪੱਤਰ ਦਊਗੀ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਨੂੰ। ਹੈਗਾ ਤਾਂ ਮਾਨ ਹੈ, ਪਰ ਪਤਾ ਨਹੀਂ ਕਦੇ ਉਹਦੇ ਚੋਂ ਮਾਨ ਦਾ ਖੂਨ ਦਿਖਿਆ ਨਹੀਂ ਮੈਨੂੰ। ਦੂਸਰਾ, ਐਸਜੀਪੀਸੀ ਤੋਂ ਅਸੀਂ ਯਾਦ ਪੱਤਰ ਦਵਾਂਗੇ ਕਿ ਜਿਹੜਾ ਦਿੱਲੀ ਹੁਣ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਰਿਹਾ, ਇਹਦੇ ਬਾਰੇ ਸਾਰੇ ਪਾਰਟੀਆਂ ਨੂੰ ਬੁਲਾਓ, ਸਾਰੀਆਂ ਸੰਸਥਾਵਾਂ ਨੂੰ ਬੁਲਾਓ, ਜ਼ਿਮੀਂਦਾਰਾਂ ਦੇ ਯੂਨੀਅਨਾਂ ਨੂੰ ਬੁਲਾਓ ਤੇ ਮਤਾ ਹੋਣ ਸਾਡੇ ਜਨਰਲ ਸਕੱਤਰ ਮਹਿੰਦਰਪਾਲ ਸਿੰਘ ਪੜ੍ਹ ਦੇਣਗੇ।